ਉੱਤਰ ਭਾਰਤ ਵਿਖੇ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਤੇ ਕਈ ਥਾਵਾਂ ਤੇ ਇਸ ਬਰਸਾਤ ਦੀ ਵਜ੍ਹਾ ਨਾਲ ਪੰਜਾਬ ਦੇ ਕਈ ਇਲਾਕਿਆਂ 'ਚ ਪਾਣੀ ਭਰਨ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ ਪਰ ਇਸ ਸਭ ਦੇ ਬਾਵਜੂਦ ਜੇਕਰ ਗੱਲ ਕਰੀਏ ਪਠਾਨਕੋਟ ਨਗਰ ਨਿਗਮ ਦੀ ਤਾਂ ਇਨ੍ਹਾਂ ਥਾਵਾਂ ਤੋਂ ਸਬਕ ਲੈਣ ਦੀ ਬਜਾਏ ਨਗਰ ਨਿਗਮ ਪਠਾਨਕੋਟ ਹੱਥ ਤੇ ਹੱਥ ਧਰੀ ਬੈਠੀ ਹੋਈ ਹੈ ਅਜਿਹਾ ਹੈ ਇਸ ਲਈ ਬੋਲ ਰਹੇ ਆ ਕਿਉਂਕਿ ਜੇਕਰ ਪਠਾਨਕੋਟ ਦੇ ਗਲੀਆਂ ਤੇ ਨਾਲਿਆਂ ਦਾ ਗੱਲ ਕਰੀਏ ਤਾਂ ਉਹ ਉੱਪਰ ਤੱਕ ਭਰੇ ਹੋਏ ਨੇ ਤੇ ਸਫਾਈ ਦਾ ਕੋਈ ਪ੍ਰਬੰਧ ਨਹੀਂ ਦਿਖ ਰਿਹਾ ਜੇਕਰ ਬਰਸਾਤ ਹੁੰਦੀ ਹੈ ਤਾਂ ਜ਼ਾਹਿਰ ਜੀ ਗੱਲ ਹੈ ਗਲੀਆਂ ਨਾਲਿਆਂ ਦੇ ਵਿੱਚ ਪਾਣੀ ਭਰ ਜਾਵੇਗਾ ਜਿਸ ਦੇ ਨਾਲ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈ ਉਹ ਜਤਾਇਆ ਜਾ ਸਕਦਾ ਹੈ ਪਈਸਾ ਦੇ ਨਾਲਾ ਨਾ ਕਿ ਗੰਦਾ ਇੱਥੇ ਬਰਸਾਤਾਂ ਵਾਲੀਆਂ ਲੋਕਾਂ ਦੇ ਘਰਾਂ 'ਚ ਪਾਣੀ ਆ ਜੇ ਨਾ ਇੱਕ ਤੇ ਪਿਸ਼ਾਬ ਕਰਨ ਵਾਲੇ ਨੇ ਇੱਥੇ ਸਾਹ ਲੈਂਦੇ ਸਭ ਅੱਧਰ ਨੂੰ ਪਿਸ਼ਾਬ ਕਰਦੇ ਨੇ ਕੋਈ ਗਲੀ ਚ ਜਨਾਨੀਆਂ ਆ ਰਹੀਆਂ ਕੋਈ ਭੈਣਾਂ ਆ ਰਹੀਆਂ ਕੋਈ ਦੇਖਦੇ ਹੀ ਨਹੀਂ ਨਾਲਾ ਭਰਿਆ ਪਿਆ ਪੂਰਾ ਪੂਰਾ ਡਕੋ ਡਕ ਬਰਸਾਤਾਂ ਆ ਗਈਆਂ ਪਾਣੀ ਲੋਕਾਂ ਦੇ ਘਰਾਂ 'ਚ ਆ ਜਾਈਨਾ ਲਾ ਕੇ ਗੁਰਦੁਆਰਾ ਹੈਗਾ ਬਾਹਰ ਕੋਈ ਕੁੜੇ ਢੇਰ ਲੱਗੇ ਨੇ ਕੋਈ ਚੁੱਕਦਾ ਹੀ ਨਹੀਂ ਜਾਣਗੇ ਹੋਈ ਕਈ ਵਾਰੀ ਕਿਹਾ ਪ੍ਰਸ਼ਾਸਨ ਨੂੰ ਜਦੋਂ ਅਮੀਤ ਬੀਜੀ ਇੱਥੇ ਐਮਐਲਏ ਸੀ ਉਹਨਾਂ ਨੂੰ ਵੀ ਦੋ ਵਾਰੀ ਕਿਹਾ ਉਹ ਵੀ ਕੰਨੇ ਵੀ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਉਹਨਾਂ ਵੀ ਇਦਾਂ ਹੀ ਕਹਿ ਕੇ ਚਲੇ ਗਏ ਪੰਪਣਾ ਉਹ ਕਿਨ ਆਪਣੇ ਪੂਤੀ ਸ਼ਰਮਾ ਜੀ ਨੂੰ ਵੀ ਕਿਹਾ ਉਹ ਵੀ ਇਦਾਂ ਹੀ ਕਹਿ ਕੇ ਚਲੇ ਗਏ ਕਈਆਂ ਨੂੰ ਕਹਤੋਂ ਆਹੀ ਕਿਤੇ ਕਿਤੇ ਘਟੀਆਂ ਆਹੀ ਕਿਨੂੰ ਕਿਨੂੰ ਗਈਏ ਮੰਗਿਆ ਵੀ ਨਾਲੇ ਦੀ ਸਫਾਈ ਕਰਾਓ ਇੱਥੇ ਪਸ਼ਾਬਖਾਨਾ ਬਣਾਓ ਮੇਰਾ ਨਾਮ ਸੰਨੀ ਹੈਗਾ ਐਸੇ ਗਾਂਦੇ 24 ਘੰਟੇ ਪਿਆ ਰਹਿੰਦਾ ਸਫਾਈ ਨਹੀਂ ਹੋਣੀ ਹੈਗੀ ਇੱਕ ਬਾਥਰੂਮ ਦਾ ਬੜਾ ਪੰਗਾ ਇੱਥੇ ਜਾਂਦੇ ਬਾਥਰੂਮ ਇੱਥੇ ਬਣਾਣ ਤੇ ਜਾਂ ਦੋਨੋਂ ਪਾਸੇ ਕੰਦਾ ਕਰ ਦੇਣ ਕੀ ਅੰਨਾ ਲੇਡੀਜ਼ ਨੇ ਨਿਕਲਣਾ ਦਰੋ ਕਦੀ ਕਿਸੇ ਨੇ ਨਿਕਲਣਾ ਸਾਰਿਆਂ ਨੂੰ ਕਿੰਨੀ ਤੰਗੀ ਆ ਸਾਨੂੰ ਤਾਂ ਆਹੀ ਐਵੇਂ ਜਿਆਦਾ ਕੰਦਾ ਕਰ ਦੇਣ ਤੇ ਸਭ ਤੋਂ ਵੈਸਟ ਹੈਗਾ ਪਸ਼ਾਬਖਾਨਾ ਬਣਾ ਦੇਣਾ ਇੱਥੇ ਤੇ ਦੇਖਿਆ ਗਿਆ ਨਾਲਾ ਬੋਰ ਪਰ ਹੋਇਆ ਦੇ ਬਾਰੇ ਹਾਂ ਦੇਖੋ ਨਾਲਾ ਕਿੰਨੀ ਸਮੈਲ ਆਂਦੀ ਇੱਥੇ ਖਲੋਈ ਨਹੀਂ ਸਕਦਾ ਬਈ 5 ਮਿੰਟ ਤੋਂ ਵੱਧ ਨਗਰਿਕਾਂ ਤੋਂ ਕੰਪਲੇਟ ਵਗਾਰਾ ਹਾਂ ਆਂਦੇ ਆ ਫਿਰ 2 ਦਿਨ ਬਾਅਦ ਕੋੜਾ ਕਟਕੋੜਾ ਸੁੱਟਣ ਵਾਲੇ ਬੜੇ ਆ ਬਾਜ਼ਾਰ ਦੇ ਕੋੜਾ ਸੁੱਟਦੇ ਸਾਰਾ ਇੱਥੇ ਬੰਦੇ ਖਾ ਕੀ ਐਕਸ਼ਨ ਹੋਣਾ ਚਾਹੀਦਾ ਜੁਰਮਾਨਾ ਹੋਣਾ ਚਾਹੀਦਾ ਇਧਰ ਤੇ ਲਾਧਵਾ ਦੇ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗਏਗਾ 10 ਬੰਦੇ ਸੜੀ ਗਏਗਾ ਔਰ ਰੈਗੂਲਰ ਕੰਮ ਕਰਦੇ ਹੋਏ ਜਿੱਥੇ ਜਿੱਥੇ ਸਾਨੂੰ ਕੰਪਲੇਨਟ ਆਉਂਦੀ ਆ ਕਿਸੇ ਕਾਉਂਸਲਰ ਦੀ ਯਾ ਕੋਈ ਆਮ ਨਾਗਰਿਕ ਤੇ ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ ਕਰਦੇ ਆਂ ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੀਟਰੀ ਇੰਸਪੈਕਟਰ ਆ ਜੀ.ਐਸ.ਬੀ ਦੇ ਨਾਲ ਵੀ ਜਿੱਥੇ-ਜਿੱਥੇ ਲੋੜ ਪੈਂਦੀ ਅਸੀਂ ਨਾਲੇ ਦੀ ਕਲੀਅਰ ਕਰਾਣੇ ਪਿਆ ਔਰ ਕਾਫੀ ਸਾਰੇ ਨਾਲੇ ਹੋ ਗਿਆ ਕੁਝ ਰਹਿ ਗਏ ਨੇ ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਔਰ ਮੈਂ ਸਮਝਦਾ ਵੀ ਸ਼ਾਇਦ ਐਸਾ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ ਹੋ ਜਾਏਗੀ ਉੱਤਰ ਭਾਰਤ ਵਿਖੇ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਤੇ ਕਈ ਥਾਵਾਂ ਤੇ ਇਸ ਬਰਸਾਤ ਦੀ ਵਜ੍ਹਾ ਨਾਲ ਪੰਜਾਬ ਦੇ ਕਈ ਇਲਾਕਿਆਂ 'ਚ ਪਾਣੀ ਭਰਨ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ ਪਰ ਇਸ ਸਭ ਦੇ ਬਾਵਜੂਦ ਜੇਕਰ ਗੱਲ ਕਰੀਏ ਪਠਾਨਕੋਟ ਨਗਰ ਨਿਗਮ ਦੀ ਤਾਂ ਇਨ੍ਹਾਂ ਥਾਵਾਂ ਤੋਂ ਸਬਕ ਲੈਣ ਦੀ ਬਜਾਏ ਨਗਰ ਨਿਗਮ ਪਠਾਨਕੋਟ ਹੱਥ ਤੇ ਹੱਥ ਧਰੀ ਬੈਠੀ ਹੋਈ ਹੈ ਅਜਿਹਾ ਹੈ ਇਸ ਲਈ ਬੋਲ ਰਹੇ ਆ ਕਿਉਂਕਿ ਜੇਕਰ ਪਠਾਨਕੋਟ ਦੇ ਗਲੀਆਂ ਤੇ ਨਾਲਿਆਂ ਦਾ ਗੱਲ ਕਰੀਏ ਤਾਂ ਉਹ ਉੱਪਰ ਤੱਕ ਭਰੇ ਹੋਏ ਨੇ ਤੇ ਸਫਾਈ ਦਾ ਕੋਈ ਪ੍ਰਬੰਧ ਨਹੀਂ ਦਿਖ ਰਿਹਾ ਜੇਕਰ ਬਰਸਾਤ ਹੁੰਦੀ ਹੈ ਤਾਂ ਜ਼ਾਹਿਰ ਜੀ ਗੱਲ ਹੈ ਗਲੀਆਂ ਨਾਲਿਆਂ ਦੇ ਵਿੱਚ ਪਾਣੀ ਭਰ ਜਾਵੇਗਾ ਜਿਸ ਦੇ ਨਾਲ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈ ਉਹ ਜਤਾਇਆ ਜਾ ਸਕਦਾ ਹੈ ਪਈਸਾ ਦੇ ਨਾਲਾ ਨਾ ਕਿ ਗੰਦਾ ਇੱਥੇ ਬਰਸਾਤਾਂ ਵਾਲੀਆਂ ਲੋਕਾਂ ਦੇ ਘਰਾਂ 'ਚ ਪਾਣੀ ਆ ਜਿੰਨਾ ਇੱਕ ਤੇ ਪਿਸ਼ਾਬ ਕਰਨ ਵਾਲੇ ਵੀ ਇੱਥੇ ਸਾਹ ਲੈਂਦੇ ਸਭ ਅੱਧਰ ਨੂੰ ਪਿਸ਼ਾਬ ਕਰਦੇ ਨੇ ਕੋਈ ਗਲੀ ਚ ਜਨਾਨੀਆਂ ਆ ਰਹੀਆਂ ਕੋਈ ਭੈਣਾਂ ਆ ਰਹੀਆਂ ਕੋਈ ਦੇਖਦਾ ਹੀ ਨਹੀਂ ਨਾਲਾ ਭਰਿਆ ਪਿਆ ਪੂਰਾ ਪੂਰਾ ਡਕੋ ਡੱਕ ਬਰਸਾਤ ਆ ਗਈਆਂ ਪਾਣੀ ਲੋਕਾਂ ਦੇ ਘਰਾਂ 'ਚ ਆਇਨਾ ਲਾ ਕੇ ਗੁਰਦੁਆਰਾ ਹੈਗਾ ਬਾਹਰ ਕੋਈ ਕੁੜੇ ਠੇਰ ਲੱਗੇ ਨੇ ਕੋਈ ਚੁੱਕਦਾ ਹੀ ਨਹੀਂ ਜਾਣਗੇ ਉਹ ਕਈ ਵਾਰੀ ਕਿਹਾ ਪ੍ਰਸ਼ਾਸਨ ਨੂੰ ਜਦੋਂ ਉਹ ਅਮਿਤ ਬੀਤ ਜੀ ਇੱਥੇ ਵਾਣਾਲੇ ਸੀ ਉਹਨਾਂ ਨੂੰ ਵੀ ਦੋ ਵਾਰੀ ਕਿਹਾ ਉਹ ਵੀ ਕੰਨੇ ਵੀ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਉਹਨਾਂ ਵੀ ਇਦਾਂ ਹੀ ਕਹਿ ਕੇ ਚਲੇ ਗਏ ਪਣਪਣਾ ਉਹ ਕਿਨ ਆਪਣੇ ਪੂਤੀ ਸ਼ਰਮਾ ਜੀ ਨੂੰ ਵੀ ਕਿਹਾ ਉਹ ਵੀ ਇਦਾਂ ਹੀ ਕਹਿ ਕੇ ਚਲੇ ਗਏ ਕਈਆਂ ਨੂੰ ਕਹਤਾ ਹੁਣ ਅਸੀਂ ਕਿਤੇ ਕਿਤੇ ਕੱਢਿਆ ਸੀ ਕਿੰਨੂ ਕਿੰਨੂ ਕਈਏ ਮੰਗਿਆ ਵੀ ਨਾਲ ਦੀ ਸਫਾਈ ਕਰਾਓ ਇੱਥੇ ਪਸ਼ਾਬਖਾਨਾ ਬਣਾਓ ਮੇਰਾ ਨਾਮ ਸੰਨੀ ਹੈਗਾ ਐਸੇ ਗੰਦੇ 24 ਘੰਟੇ ਪਿਆ ਰਹਿੰਦਾ ਸਫਾਈ ਨਹੀਂ ਹੋਣੀ ਹੈਗੀ ਇੱਕ ਬਾਥਰੂਮ ਦਾ ਬੜਾ ਪੰਗਾ ਇੱਥੇ ਜਾਂਦੇ ਬਾਥਰੂਮ ਇੱਥੇ ਬਣਾਣ ਤੇ ਜਾਂ ਦੋਨੋਂ ਪਾਸੇ ਕੰਦਾ ਕਰ ਦੇਣ ਕੀ ਇਹਨਾਂ ਲੇਡੀਜ਼ ਨੇ ਨਿਕਲਣਾ ਦਰੋ ਕਦੀ ਕਿਸੇ ਨੇ ਨਿਕਲਣਾ ਸਾਰਿਆਂ ਨੂੰ ਕਿੰਨੀ ਤੰਗੀ ਆ ਸਾਨੂੰ ਤਾਂ ਇਹ ਹੀ ਮੈਂ ਯਾਦ ਕਰਦਾ ਕੰਦਾ ਕਰ ਦੇਣ ਤੇ ਸਭ ਤੋਂ ਬੈਸਟ ਹੈਗਾ ਪਸ਼ਾਬਖਾਨਾ ਬਣਾ ਦੇਣਾ ਇੱਥੇ ਦੇਖਿਆ ਗਿਆ ਨਾਲਾ ਬਹੁਤ ਪਰ ਹਾਂ ਦੇਖੋ ਨਾਲਾ ਕਿੰਨੀ 스멜 ਆਂਦੀ ਇੱਥੇ ਖਲੋਈ ਨਹੀਂ ਸਕਦਾ ਮੈਂ 5 ਮਿੰਟ ਤੋਂ ਵੱਧ ਨਾਲਾ ਕੰਪਲੇਟ ਵਗਾਰਾ ਹਾਂ ਆਂਦੇ ਫਿਰ 2 ਦਿਨ ਬਾਅਦ ਕੋੜਾ ਕੂੜਾ ਸੁੱਟਣ ਵਾਲੇ ਬੜੇ ਆ ਬਾਜ਼ਾਰ ਦੇ ਕੋੜਾ ਸੁੱਟਦੇ ਸਾਰਾ ਇੱਥੇ ਉਹ ਦਿਖਾ ਆ ਕਿ ਐਕਸ਼ਨ ਹੋਣਾ ਚਾਹੀਦਾ ਜੁਰਮਾਨਾ ਨਾ ਚਾਹੀਦਾ ਇਧਰ ਤੇ ਲਾਦਮਾ ਕੇ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਨੇ ਜਿਹੜੀ ਸਾਡੇ ਕੋਲ ਗੈਂਗ ਆ 10 ਬੰਦੇ ਸੜੀ ਗੈਂਗ ਔਰ ਰੈਗੂਲਰ ਕੰਮ ਕਰਦੇ ਵੇ ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਂਦੀ ਆ ਕਿਸੇ ਕਾਉਂਸਲਰ ਦੀ ਯਾਹ ਕੇ ਆਮ ਨਾਗਰਿਕ ਦੇ ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ ਕਰਦੇ ਆਂ ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨਟਰੀ ਇੰਸਪੈਕਟਰ ਆ ਜੀਐਸਵੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ ਅਸੀਂ ਨਾਲੇ ਦੀ ਕਲੀਅਰ ਕਰਾਣੇ ਪਿਆ ਔਰ ਕਾਫੀ ਸਾਰੇ ਨਾਲੇ ਹੋ ਗਏ ਕੁਝ ਰਹਿ ਗਏ ਨੇ ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਔਰ ਮੈਂ ਸਮਝਦਾ ਵੀ ਸ਼ਾਇਦ ਐਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲੇ ਨੇ ਸਫਾਈ ਆ ਹੋ ਜਾਏਗੀ